ਨਮਸਕਾਰ ਦੋਸਤੋ, ਆਸ਼ੂ ਮੋਬਾਈਲ ਕੇਅਰ ਵਾਲਿਆਂ ਵੱਲੋਂ ਪਹਿਲਾਂ ਵੀ ਜਿਹੜੀ ਉਹ ਸਰਦੀਆਂ ਦੇ ਕੱਪੜਿਆਂ ਦੀ ਸੇਲ ਲਗਾਈ ਗਈ ਸੀ ਤੇ ਇਸ ਸੇਲ ਨੂੰ ਲੋਕਾਂ ਵੱਲੋਂ ਦਿੱਤੇ ਗਏ ਭਰਵੇਂ ਹੰਗਾਰੇ ਤੋਂ ਬਾਅਦ ਇਹਨਾਂ ਵੱਲੋਂ ਜਿਹੜਾ ਉਹ ਕੰਟੀਨਿਊ ਕੀਤਾ ਗਿਆ ਹੈ ਤੇ ਇਹਨਾਂ ਵੱਲੋਂ ਇੱਕ ਆਪਣਾ ਨੂਰ ਕਲੈਕਸ਼ਨ ਦੇ ਨਾਮ ਤੇ ਇੰਸਟਾਗ੍ਰਾਮ ਪੇਜ ਵੀ ਬਣਾ ਦਿੱਤਾ ਗਿਆ ਹੈ। ਤੇ ਹੁਣ ਜਿਹੜੇ ਕਿਹੜੇ ਕਿਹੜੇ ਅਪਡੇਟ ਹੈ ਇਹਨਾਂ ਕੋਲ, ਕੀ ਕੀ ਮਾਲ ਇਹਨਾਂ ਕੋਲ ਪਿਆ ਹੈ, ਵਧੀਆ ਫੈਬਰਿਕ ਵਾਲਾ ਮਾਲ ਜਿਹੜਾ ਸਸਤੇ ਮੁੱਲ ਦੇ ਵਿੱਚ ਸੇਲ ਦੇ ਇਹਨਾਂ ਨੇ ਕਰ ਦਿੱਤਾ ਹੈ। ਆਪਾਂ ਜਾਣਾਂਗੇ ਭਾਜੀ, ਪਹਿਲਾਂ ਮੈਂ ਤੁਹਾਡਾ ਸਵਾਗਤ ਹੈ ਬਹੁਤ ਬਹੁਤ।
ਤੁਹਾਡਾ ਬਹੁਤ welcome, ਤੁਹਾਡੇ ਦਰਸ਼ਕਾਂ ਦਾ ਬਹੁਤ welcome ਜੀ।
ਭਾਜੀ ਹਾਂ, ਤੁਹਾਨੂੰ ਬਹੁਤ ਹੰਗਾਰਾ ਮਿਲਿਆ ਸੀ ਤੇ ਲੋਕਾਂ ਨੇ ਜੋ ਤੁਹਾਨੂੰ ਵਿਸ਼ਵਾਸ ਦਾ ਤੁਸੀਂ ਸੇਲ ਲਗਾਤੀ। ਆਪ ਸਾਨੂੰ ਦੱਸ ਦਿਓ ਫਟਾਫਟ ਆਪਾਂ ਕਿਹੜੀ ਕਿਹੜੀ ਆਈਟਮਾਂ ਕਿਹਨਾਂ ਕਿਹਨਾਂ ਏਜ ਦੇ ਬੱਚਿਆਂ ਵਾਸਤੇ ਹੈ, ਕਿਸ ਕਿਸ ਵਾਸਤੇ ਹੈ, ਦੱਸ ਦਿਓ ਫਟਾਫਟ ਸਾਨੂੰ ਮਹਾਰਾਜ।
ਬੱਚਿਆਂ ਤੋਂ ਲੈ ਕੇ ਜੈਂਟਸ, ਗਰਲਿਸ਼ ਸਭ ਅਵੇਲੇਬਲ ਹੈ ਜੀ।
ਹਾਂਜੀ,
ਅਸੀਂ ਸ਼ੁਰੂ ਕਰਾਂਗੇ ਪਹਿਲੇ ਬੱਚਿਆਂ ਤੋਂ, ਠੀਕ ਹੈ ਜੀ।
ਸਾਰਿਆਂ ਵਾਸਤੇ ਹੈ ਜੀ। ਦਿਖਾਓ ਜੀ ਮਹਾਰਾਜ ਬੱਚਿਆਂ ਦੀ ਕਿਹੜੀ ਆਈਟਮ ਤੁਸੀਂ ਦੇਖਣਾ ਮਹਾਰਾਜ ਬੱਚਿਆਂ ਦੀ ਆਈਟਮ।
ਆਹ ਆਰਟੀਕਲ ਦੇਖੋ ਜੀ, ਆਹ ਦੇਖੋ ਜੀ, ਲਓ ਦੇਖੋ ਜੀ, ਆਹ ਦੇਖੋ ਜੀ,
ਠੀਕ ਹੈ ਜੀ, ਇੱਧਰ ਦਿਖਾਓ ਸਾਡੇ ਭਾਜੀ ਉਹਨਾਂ ਨੂੰ। ਆ ਦੇਖੋ ਮਹਾਰਾਜ ਕਲੈਕਸ਼ਨ ਦੇਖੋ। ਠੀਕ ਹੈ ਭਾਜੀ, ਸਾਈਜ਼ ਸਾਰੇ ਮਿਲ ਜਾਣਗੇ।
ਸਾਈਜ਼ ਸਾਰੇ ਸਮਾਲ ਤੋਂ ਲੈ ਕੇ ਬਿਗ ਤੱਕ।
ਰੇਟ ਦੱਸੋ ਭਾਜੀ, ਰੇਟ, ਫੈਬਰਿਕ ਕੁਆਲਿਟੀ ਬਹੁਤ ਅੱਛੀ ਹੈ ਕੁਆਲਿਟੀ ਮਹਾਰਾਜ।
ਫੈਬਰਿਕ ਚੈੱਕ ਕਰੋ,
ਰੇਟ ਦੱਸੋ ਭਾਜੀ ਕਿਆ ਦਵਾਂਗੇ?
ਰੇਟ ਸਿਰਫ ਤਿੰਨ ਸੌ ਰੁਪਏ, ਫਲੈਟ ਤਿੰਨ ਸੌ ਰੁਪਏ ਜੀ।
ਫਲੈਟ ਤਿੰਨ ਸੌ ਰੁਪਇਆ, ਕੋਈ ਕਮੀ ਪੇਸ਼ੀ?
ਪਹਿਲਾਂ ਹਾਂਜੀ ਕਲੈਕਸ਼ਨ ਦੇਖੋ ਨਾਲੇ ਤੁਸੀਂ ਜੀ,
ਤੇ ਇਹਦੇ ਵਿੱਚ ਭਾਈ ਇਹ ਤਾਂ ਨਹੀਂ ਕਿ ਇੱਕ ਦੋ ਪੀਸ ਹੀ ਮਿਲਣਗੇ ਜੀ ਤਿੰਨ ਸੌ ਰੁਪਏ ਦੇ ਵਿੱਚ। ਇਹ ਸਾਰੀ ਇੱਕ ਪੀਸ ਤਿੰਨ ਸੌ ਦਾ ਤੇ ਸਟਾਕ ਆ ਸਾਰਾ ਜਿਹੜਾ ਤੁਸੀਂ ਦੱਸ ਰਹੇ ਹੋ ਜੀ ਤਿੰਨ ਸੌ ਤਿੰਨ ਸੌ, ਤੇ ਜਿੰਨਾ ਪੀਸ ਦੱਸ ਰਿਹਾ ਮਹਾਰਾਜ ਤਿੰਨ ਸੌ ਦਾ ਜੀ।
ਇੱਕ ਪੀਸ ਤਿੰਨ ਸੌ ਦਾ, ਤਿੰਨ ਸੌ। ਹਾਂਜੀ ਹਾਂਜੀ, ਆਹ ਦੇਖੋ ਜੀ, ਸਟਾਕ ਸਟਾਕ ਬਹੁਤ ਸਟਾਕ ਬਹੁਤ ਪਿਆ ਜੀ, ਤਿੰਨ ਸੌ ਜੀ, ਤਿੰਨ ਸੌ ਜੀ। ਆਹ ਦੇਖੋ ਜੀ, ਬੱਚਿਆਂ ਦੇ ਤਿੰਨ ਸੌ ਜੀ, ਆਹ ਵੀ ਤਿੰਨ ਸੌ ਜੀ।
ਠੀਕ ਹੈ ਜੀ, ਪੂਰੀ ਕਲੈਕਸ਼ਨ ਜਿਹੜੀ ਉਹ ਤਿੰਨ ਸੌ ਰੁਪਏ ਦੇ ਬੱਚਿਆਂ ਦੀ।
ਆਹ ਸਾਈਜ਼ ਦੇਖੋ ਜੀ, ਸਾਈਜ਼ ਦੇਖੋ ਜੀ।
ਇਹ ਵੀ ਬਾਜੀ ਬੱਚਿਆਂ ਦੇ ਅੱਗੇ।
ਹਾਂਜੀ, ਇਹ ਬੱਚਿਆਂ ਦਾ ਤਿੰਨ ਸੌ ਜੀ।
ਠੀਕ ਹੈ ਜੀ, ਬੱਚਿਆਂ ਦੇ ਜਿਹੜੀ ਪੂਰੀ ਕਲੈਕਸ਼ਨ ਹੈ, ਜਿਹਦੀ ਤੁਸੀਂ ਗੱਲ ਕਰੋਗੇ ਤਾਂ ਮੈਂ ਤੁਹਾਨੂੰ ਪੀਸ ਦਿਖਾ ਵੀ ਦੇਣਾ ਕੋਲ ਜਾ ਕੇ।
ਸਾਈਜ਼ ਛੋਟੇ ਸਾਈਜ਼, ਛੋਟੇ ਸਾਈਜ਼, ਫੈਬਰਿਕ ਦੇਖੋ ਜੀ ਇਹਦਾ,
ਬਿਲਕੁਲ ਜਿਹੜਾ ਬਹੁਤ ਅੱਛੀ ਕੁਆਲਿਟੀ ਜਿਹੜੀ ਫਲੀਸ ਦੀ ਹੈ, ਬਿਲਕੁਲ ਗਰਮ ਕੱਪੜਾ, ਫੈਬਰਿਕ ਵਧੀਆ, ਕੋਈ ਕੰਪਲੇਂਟ ਤਾਂ ਨਹੀਂ ਭਾਜੀ, ਚੱਕਰ ਕੋਈ ਨਹੀਂ।
ਛੋਟੇ ਬੱਚੇ ਦਾ ਸੌਫਟ ਸੌਫਟ ਬਿਲਕੁਲ ਸੌਫਟ ਜੀ।
ਠੀਕ ਹੈ ਜੀ ਮਹਾਰਾਜ। ਹੋਰ ਕੀ ਆਪਣੇ ਕੋਲ ਭਾਜੀ ਬੱਚਿਆਂ ਦਾ ਲੈ ਕੇ ਜਾਂ ਵੱਡਿਆਂ ਦਾ ਜੈਕਟ?
ਬੱਚਿਆਂ ਦੀ ਜੈਕਟਾਂ, ਜੈਕਟਾਂ ਵਾਲਾ ਜੋ ਬੱਚਿਆਂ ਦੀ
ਠੀਕ ਹੈ ਜੀ, ਜੈਕ ਜੈਕਟਾਂ ਦਿਖਾਓ ਭਾਜੀ ਮਹਾਰਾਜ।
ਜੈਕਟ ਦੇਖੋ ਬੱਚਿਆਂ ਦੀ,
ਜੀ ਜੀ,
ਆਹ ਦੇਖੋ ਜੀ, ਆਹ ਦੇਖੋ ਜੀ।
ਇਹ ਸਾਰੀਆਂ ਬੱਚਿਆਂ ਦੀਆਂ ਨੇ ਭਾਜੀ।
ਹਾਂਜੀ, ਬੱਚੇ ਜੈਕਟ ਜੀ, ਗਰਲਿਸ਼ ਬॉयਜ਼ ਮਿਕਸ।
ਕਲਰ ਕੰਬੀਨੇਸ਼ਨ ਇੱਕ ਤੋਂ ਇੱਕ ਡਿਫਰੈਂਟ ਹੈ ਜੀ ਸਾਰੇ। ਠੀਕ ਹੈ ਭਾਜੀ, ਜੈਕਟ ਦਾ ਪ੍ਰਾਈਸ ਦਿਓ ਮਹਾਰਾਜ।
ਲਓ ਜੀ, ਸਿਰਫ ਪੰਜ ਸੌ ਰੁਪਏ ਜੀ, ਪੰਜ ਸੌ ਰੁਪਏ ਜੀ।
ਫਲੈਟ ਪੰਜ ਸੌ। ਤੇ ਜਿਹੜੇ ਤੁਸੀਂ ਆਫਰ ਦੇ ਰਹੇ ਹੋ ਫਲੈਟ ਹੈ ਜੀ, ਹੈ ਨਾ, ਬਿਲਕੁਲ ਫਲੈਟ ਤੇ ਫੁੱਲ ਡਿਸਕਾਊਂਟ ਦਿੱਤਾ ਹੈ ਨਾ ਪੰਜ ਸੌ ਰੁਪਏ ਜੀ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ, ਪੰਜ ਸੌ ਰੁਪਏ ਜੀ,
ਦੇਖੋ ਇਹ ਜਿਹੜੀ ਜੈਕਟ ਹੈ ਤੁਹਾਨੂੰ ਇਹੀ ਸ਼ੋਰੂਮਾਂ ਦੇ ਵਿੱਚ ਜਿਹੜੀ ਹੈ ਘੱਟੋ ਘੱਟ ਹਜ਼ਾਰ, ਗਿਆਰਾਂ ਸੌ, ਬਾਰਾਂ ਸੌ, ਇੱਕ ਇੱਕੋ ਇੱਕ ਫਲੈਟ ਰੇਟ ਕਿੰਨਾ ਜੀ?
ਪੰਜ ਸੌ ਰੁਪਏ ਜੀ, ਪੰਜ ਸੌ ਜੀ।
ਪੰਜ ਸੌ ਰੁਪਏ, ਪੰਜ ਸੌ ਰੁਪਏ ਫਲੈਟ ਰੇਟ ਕਰ ਦਿੱਤਾ ਜੀ ਮਹਾਰਾਜ। ਇਸ ਤੋਂ ਇਲਾਵਾ ਵੀ ਜਿਹੜੇ ਹੋਰ ਕਲੈਕਸ਼ਨ ਫੈਬਰਿਕ ਦੀ ਗੱਲ ਕਰੀ ਭਾਜੀ, ਕੰਪਲੇਂਟ ਕੋਈ ਨਹੀਂ ਹੋਣੀ ਚਾਹੀਦੀ, ਕੁਛ ਨਹੀਂ, ਕੋਈ ਬੁਰ ਨਹੀਂ ਆਏਗਾ ਜੀ।
ਬਿਲਕੁਲ ਬੁਰ ਨਹੀਂ ਆਇਆ, ਕੁਝ ਨਹੀਂ ਹੋਏਗਾ ਜੀ।
ਜੋ ਬਿਲਕੁਲ ਫਲੀਸ ਦਾ ਜਿਹੜਾ ਮਾਲ ਹੈ ਉਹਦੇ ਉੱਤੇ ਕੋਈ ਬੁਰ ਨਹੀਂ ਆਏਗਾ। ਤੇ ਕੀ ਕੀ ਆਈਟਮ ਭਾਜੀ ਦਿਖਾਓ ਮਾੜਾ ਜਿਹਾ।
ਆਹ ਦੇਖੋ ਜੀ, ਇਹ ਗਰਲਿਸ਼ ਟੌਪ,
ਕਰ ਲੈ ਸਟਾਕ।
ਆਹ ਦੇਖੋ ਜੀ।
ਇਹ ਜਿੰਨਾ ਮਾਲ ਆਪਣੇ ਕੋਲ ਪਿਆ ਸਾਰਾ ਸਾਰਾ ਹੀ ਡਿਸਕਾਊਂਟ ਦੇ ਵਿੱਚ ਸਾਰਾ ਤਿੰਨ ਸੌ ਰੁਪਏ ਜੀ, ਫੁੱਲ ਡਿਸਕਾਊਂਟ ਦੇ ਵਿੱਚ ਜਿਹੜਾ ਹੈ ਸੇਲ ਜਿਹੜਾ ਹੈ ਬਿਲਕੁਲ ਡਿਸਕਾਊਂਟ ਦੇ ਵਿੱਚ ਸਾਰਾ ਮਾਲ ਜਿਹੜਾ ਹੈ ਤਿੰਨ ਸੌ ਰੁਪਏ ਦੇ ਵਿੱਚ ਲਗਾ ਦਿੱਤਾ ਹੈ ਭਾਜੀ।
ਹਾਂਜੀ, ਤਿੰਨ ਸੌ ਰੁਪਏ ਜੀ, ਤਿੰਨ ਸੌ ਰੁਪਏ ਜੀ। ਆਹ ਦੇਖੋ ਜੀ, ਆਹ ਦੇਖੋ,
ਤੇ ਜੋ ਤੁਸੀਂ ਸਿੱਟ ਰਹੇ ਹੋ ਸਾਰਾ ਤਿੰਨ ਸੌ, ਤਿੰਨ ਸੌ, ਤਿੰਨ ਸੌ ਰੁਪਇਆ, ਤਿੰਨ ਸੌ ਰੁਪਇਆ, ਤਿੰਨ ਸੌ ਰੁਪਇਆ, ਬਿਲਕੁਲ ਫਲੈਟ, ਬਿਲਕੁਲ ਜਿਹੜੀ ਪੂਰੀ ਸ਼ਾਈਨ ਕੱਪੜੇ ਵੀ ਦੇਖ ਸਕਦੇ ਹੋ ਕਿ ਬਿਲਕੁਲ ਪੂਰੀ ਸ਼ਾਈਨਿੰਗ ਦੇ ਵਿੱਚ ਹੈ ਜੀ।
ਆਹ ਦੇਖੋ ਜੀ, ਤਿੰਨ ਸੌ ਰੁਪਏ ਜੀ। ਆਹ ਦੇਖੋ ਜੀ, ਆਹ ਦੇਖੋ ਜੀ,
ਇੱਕ ਤੋਂ ਇੱਕ ਪੀਸ ਜਿਹੜਾ ਹੈ ਬਿਲਕੁਲ ਅੱਛਾ ਹੈ।
ਆਹ ਦੇਖੋ ਵਾਈਟ, ਵਾਈਟ ਕਲਰ ਦੇਖੋ।
ਤੋ ਜਿੰਨੀ ਸਾਰੀ ਕਲੈਕਸ਼ਨ ਹੈ ਸਾਰੀ ਤਿੰਨ ਸੌ ਰੁਪਏ ਦੇ ਵਿੱਚ ਹੈ ਜੀ।
ਲਓ ਜੀ, ਲਓ, ਤਿੰਨ ਸੌ ਰੁਪਏ ਜੀ, ਤਿੰਨ ਸੌ ਰੁਪਏ ਜੀ।
ਠੀਕ ਹੈ ਭਾਜੀ, ਆ ਜਾਓ ਆ ਜਾਓ ਆ ਜਾਓ। ਠੀਕ ਹੈ ਜੀ, ਹੋਰ ਦੱਸ ਦਿਓ ਭਾਜੀ ਕਿਆ ਕਿਆ ਆਪਣੇ ਕੋਲ ਹੈ ਜੀ।
ਆਹ ਕਰੋਪ ਵੀ ਮਿਲ ਜਾਏਗਾ ਸਾਡੇ ਕੋਲ, ਕਰੋਪ ਟੌਪ।
ਕ੍ਰੌਪ ਟੌਪ ਜਿਹੜੇ ਹੈਗੇ ਵੀ ਜਿਹੜੇ ਸਰਦੀਆਂ ਦੀਆਂ ਆਈਟਮਾਂ ਸਾਰੀਆਂ ਜੀ ਹੈ ਨਾ, ਸਰਦੀਆਂ ਦੇ ਆਈਟਮ ਦੇ ਵਿੱਚ ਕ੍ਰੌਪ ਟੌਪ ਹੈ ਜੀ।
ਬਿਲਕੁਲ ਬਿਲਕੁਲ। ਆਹ ਦੇਖੋ ਜੀ, ਇਹ ਵੀ ਤਿੰਨ ਸੌ ਰੁਪਏ ਜੀ।
ਠੀਕ ਹੈ ਜੀ, ਹੋਰ ਕਿਹੜੇ ਭਾਜੀ ਆਪਣੇ ਕੋਲ? ਇਹ ਵੀ ਸਾਰੇ ਉਹੀ।
ਹਾਂਜੀ, ਕਰੋਪ ਜੀ।
ਠੀਕ ਹੈ ਜੀ, ਕ੍ਰੌਪ ਟੌਪ ਜਿਹੜੇ ਨੇ, ਪ੍ਰਾਈਸ ਸਰ, ਪ੍ਰਾਈਸ ਪ੍ਰਾਈਸ ਦੱਸ ਦਿਓ ਭਾਜੀ।
ਆਹ ਦੇਖੋ ਜੀ, ਆਹ ਦੇਖੋ, ਤਿੰਨ ਤਿੰਨ ਸੌ ਰੁਪਏ, ਤਿੰਨ ਸੌ ਰੁਪਏ ਜੀ, ਤਿੰਨ ਸੌ ਰੁਪਏ, ਤਿੰਨ ਸੌ ਰੁਪਏ।
ਤਿੰਨ ਸੌ, ਸਾਰੇ ਤਿੰਨ ਸੌ, ਇਹ ਵੀ ਤਿੰਨ ਸੌ ਰੁਪਇਆ।
ਦੇਖੋ ਤਿੰਨ ਸੌ ਰੁਪਏ।
ਠੀਕ ਹੈ ਜੀ, ਕਮਾਲ ਕਰਤੀ ਭਾਜੀ, ਸਾਰੇ ਰੇਟ ਜਿਹੜੇ ਤਿੰਨ ਸੌ।
ਆਹ ਦੇਖੋ ਤਿੰਨ ਸੌ ਜੀ।
ਜਿੰਨੀ ਕਲੈਕਸ਼ਨ ਸਾਰੀ ਤਿੰਨ ਸੌ।
ਆ ਤਿੰਨ ਸੌ ਜੀ। ਆ ਲਓ ਜੀ।
ਤਿੰਨ ਸੌ।
ਆ ਚੱਕੋ ਜੀ।
ਠੀਕ ਹੈ।
ਤਿੰਨ ਸੌ ਰੁਪਏ ਜੀ।
ਥੋੜੀ ਵੱਡੀ ਏਜ ਦੇ ਬੱਚੇ, ਜਿੱਦਾਂ ਗਰਲ ਦਾ ਜਿਹੜਾ ਹੈ, ਮਤਲਬ ਕਿ ਏਜ ਜ਼ਿਆਦਾ ਹੈ ਬੱਚੇ ਦੀ, ਉਹਦੇ ਵਾਸਤੇ ਕਿਹੜੀ ਆਈਟਮ ਆਪਣੇ ਕੋਲ ਤੇ ਉਹਦਾ ਕੀ ਰੇਂਜ ਹੋਏਗੀ ਯਾਰ?
ਆ ਦੇਖੋ ਜੀ, ਇਹ ਅਲੱਗ ਪਿਆ ਜੀ, ਇਹ ਦੇਖੋ ਜੀ।
ਜੀ।
ਹੈਵੀ ਬੜੇ ਸਾਈਜ਼।
ਜੀ ਜੀ ਵੱਡੇ ਸਾਈਜ਼ ਦੇ ਵਿੱਚ।
ਆ ਲਓ ਜੀ। ਹਾਂਜੀ, ਲਓ।
ਓਕੇ, ਦੇ ਦਿਓ ਭਾਜੀ, ਇਹਦਾ ਵੀ ਪ੍ਰਾਈਸ ਦੇ ਦੇ।
ਇਹਦਾ ਵੀ ਰੇਟ ਬਹੁਤ ਵਧੀਆ, ਪੰਜ ਸੌ ਰੁਪਏ ਜੀ।
ਪੰਜ ਸੌ ਰੁਪਏ, ਠੀਕ ਹੈ ਜੀ। ਤਾਂ ਇਹ ਪੰਜ ਸੌ ਰੁਪਏ ਦੇ ਵਿੱਚ ਹੈ, ਹਰ ਆਈਟਮ ਪੰਜ ਸੌ ਚ ਇਹ, ਜਿਹੜੀ ਮਰਜ਼ੀ ਪਸੰਦ ਕਰ ਲੈਣ।
ਆ ਦੇਖੋ ਜੀ, ਪੰਜ ਸੌ ਜੀ।
ਪੰਜ ਸੌ ਰੁਪਇਆ।
ਆ ਪੰਜ ਸੌ ਜੀ।
ਚੱਕੋ ਜੀ, ਪੰਜ ਸੌ ਰੁਪਏ ਚੱਕੋ ਮਹਾਰਾਜ, ਪੰਜ ਸੌ ਰੁਪਇਆ ਪਰ ਪੀਸ, ਪੰਜ ਸੌ ਰੁਪਇਆ ਪਰ ਪੀਸ, ਪੰਜ ਸੌ ਰੁਪਇਆ।
ਚੱਕੋ ਪੰਜ ਸੌ ਜੀ। ਚੱਕੋ ਜੀ ਪੰਜ ਸੌ ਜੀ। ਪੰਜ ਸੌ ਰੁਪਏ ਜੀ।
ਠੀਕ ਹੈ ਜੀ।
ਹੈਲੋ, ਪੀਸ ਚੈੱਕ ਕਰੋ ਪਹਿਲੇ,
ਬਿਲਕੁਲ ਸ਼ਾਈਨ ਪੂਰੀ, ਓਕੇ ਰਿਪੋਰਟ, ਵਜਨ ਵੀ ਪੂਰਾ, ਗਰਮੈਸ਼ ਵੀ ਪੂਰੀ ਰਹੇਗੀ ਤੇ ਰੇਟ ਵੀ ਬਿਲਕੁਲ ਵਾਜਿਬ ਹੋਣਗੇ ਮਹਾਰਾਜ, ਬਿਲਕੁਲ ਜਾਇਜ਼ ਰੇਟਾਂ ਦੇ ਉੱਤੇ ਦਿੱਤਾ ਜਾ ਰਿਹਾ ਹੈ।
ਹੈਵੀ ਦੇਖੋ। ਆ ਦੇਖੋ ਜੀ। ਲਓ ਜੀ।
ਭਾਜੀ ਹੁਣੀ ਜਿਹੜੀ ਪਹਿਲਾਂ ਵੀ ਸੇਲ ਲਗਾਈ ਸੀ ਤੇ ਜੋ ਲੋਕਾਂ ਨੂੰ ਹੰਗਾਰਾ ਦਿੱਤਾ ਸੀ, ਉਸ ਨੂੰ ਲੈ ਕੇ ਸੇਲ ਨੂੰ ਕੰਟੀਨਿਊ ਕੀਤਾ ਗਿਆ ਹੈ। ਲੌਂਗ ਕੋਟ ਨੇ ਭਾਜੀ?
ਹੁਣ ਆ ਜੀ ਲੌਂਗ ਕੋਟ। ਹਾਂਜੀ ਹਾਂਜੀ, long coat, ladies long coat.
ਜੀ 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 ladies long coat, ladies girlish long coat ਦਿਖਾਓ ਜੀ ਮਹਾਰਾਜ।
ਆ ਦੇਖੋ ਜੀ, ਆ ਦੇਖੋ, ਕੁਆਲਿਟੀ ਚੈੱਕ ਕਰੋ ਜੀ।
ਕੀ ਬਾਤ ਹੈ ਜੀ, ਬਹੁਤ ਹੀ ਪਿਆਰਾ ਪੀਸ ਹੈ ਜੀ।
ਆ ਦੇਖੋ ਜੀ,
ਠੀਕ ਹੈ ਜੀ। ਕਲਰ ਕੰਬੀਨੇਸ਼ਨ ਦੇ ਵਿੱਚ ਜਿਹੜੇ ਕਲਰ ਤੁਸੀਂ ਦੇਖ ਸਕਦੇ ਹੋ ਅੱਗੇ, ਕਲਰ ਜਿਹੜੇ ਨੇ ਉਹ ਕਾਫੀ ਜ਼ਿਆਦਾ ਕਲਰ ਜਿਹੜੇ ਨੇ ਇਹਨਾਂ ਕੋਲ ਅਵੇਲੇਬਲ ਨੇ।
ਆ ਦੇਖੋ ਜੀ, ਆ ਦੇਖੋ ਜੀ,
ਤਾਂ ਸਟਾਕ ਜਿਹੜਾ ਆਪਣੇ ਕੋਲ ਪੂਰਾ ਭਾਜੀ ਸਟਾਕ ਹਨ।
ਸਟਾਕ ਬਹੁਤ ਜੀ, ਸਾਡਾ ਰੈਗੂਲਰ ਰੈਗੂਲਰ ਵਿਕ ਰਿਹਾ ਜੀ, ਰੈਗੂਲਰ ਵਿਕ ਰਿਹਾ ਜੀ।
ਠੀਕ ਹੈ ਜੀ। ਤਾਂ ਭਾਜੀ ਲੌਂਗ ਕੋਟ, ਲੌਂਗ ਕੋਟ ਜਿਹੜਾ ਹੈ ਇਹ ਤਾਂ ਕਾਫੀ ਕੋਸਟਲੀ ਆ ਜਾਂਦਾ ਹੈ। ਲੌਂਗ ਕੋਟ ਦੇ ਉੱਤੇ ਤੁਹਾਡੇ ਵੱਲੋਂ ਕਿਹੜੀ ਆਫਰ ਖਾਸ ਰੱਖੀ ਗਈ ਹੈ?
ਆ ਦੇਖੋ ਜੀ,
ਤਾਂ ਕਾਫੀ ਕੋਸਟਲੀ ਪੈ ਜਾਂਦਾ ਜੀ, ਹਨਾ?
ਇਹ ਸਿਰਫ ਹਜ਼ਾਰ ਰੁਪਏ ਜੀ, ਹਜ਼ਾਰ ਰੁਪਏ ਜੀ,
ਫਲੈਟ ਹਜ਼ਾਰ ਰੁਪਇਆ। ਠੀਕ ਹੈ ਜੀ, ਇੱਕੋ ਇੱਕ ਰੇਟ ਕਰ ਦਿੱਤਾ ਜੀ ਲੌਂਗ ਕੋਟ ਦਾ ਹਜ਼ਾਰ ਰੁਪਏ, ਜੋ ਮਾਰਕੀਟ ਦੇ ਵਿੱਚ ਜਿਹੜਾ ਆਮ ਤੌਰ ਤੇ ਕਿੰਨਾ ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ, ਇੱਥੋਂ ਤੱਕ ਕਿ ਤਿੰਨ ਹਜ਼ਾਰ ਰੁਪਏ ਦਾ ਪੀਕ ਸੀਜ਼ਨ ਦੇ ਵਿੱਚ ਜਿਹੜਾ ਇਸ ਸਮੇਂ ਲਓਗੇ ਤਾਂ ਤਿੰਨ ਹਜ਼ਾਰ ਦੇ ਕਰੀਬ ਮਿਲਦਾ ਹੈ, ਤੇ ਉਹ ਜਿਹੜਾ ਫਲੈਟ ਰੇਟ ਕਰ ਦਿੱਤਾ ਕਿੰਨਾ ਜੀ?
ਹਜ਼ਾਰ ਰੁਪਏ ਲਓ ਜੀ। ਕਮੀ ਇੱਕੋ ਜੀ, ਦੇਖੋ ਦੇਖੋ ਟੈਗ ਲੱਗਿਆ ਹੋਇਆ ਉੱਪਰ, ਸਿਰਫ ਇਹਦੇ ਪਰ ਐਮ ਆਰ ਪੀ ਲਗਾਣੀ ਹੈ, ਜਿੰਨੇ ਮਰਜ਼ੀ ਵੇਚ ਲਓ, ਬਟ ਅਸੀਂ ਉਹ ਕੰਮ ਨਹੀਂ ਕਰਨਾ।
ਜੀ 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 ਮਤਲਬ ਐਮ ਆਰ ਪੀ ਲਗਾ ਕੇ ਤੁਸੀਂ ਜੋ ਮਰਜ਼ੀ ਡਿਸਕਾਊਂਟ ਰੱਖ ਕੇ ਉਹਨੂੰ ਵੇਚ ਦਿਓ।
ਪੰਜ ਹਜ਼ਾਰ, ਪੈਂਤੀ ਸੌ ਵੇਚ ਲਓ, ਵਿਕੇਗਾ, ਬਟ ਨਹੀਂ ਵੇਚਣਾ ਜੀ।
ਜੀ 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 ਠੀਕ ਹੈ ਜੀ। ਮਤਲਬ ਜੀ ਸਿਰਫ ਕੁਆਲਿਟੀ ਉਹੀ ਰਹੇਗੀ, ਮਤਲਬ ਸ਼ੋਰੂਮ ਵਾਲੀ ਕੁਆਲਿਟੀ ਰਹੇਗੀ ਜੀ।
ਕੁਆਲਿਟੀ ਹੋਈ, ਬੈਸਟ ਕੁਆਲਿਟੀ ਆ। ਦੇਖੋ ਫੈਬਰਿਕ ਦੇਖੋ ਤੁਸੀਂ, ਆ ਜੀ, ਮਤਲਬ ਨਹੀਂ ਹੈ ਜੀ, ਰੇਟ ਵੱਲੋਂ ਹੈ, ਰੇਟ ਬਹੁਤ ਵਧੀਆ ਦੇ ਰਹੇ ਹੋ।
ਇਹ ਤਾਂ ਕੋਈ ਚੱਕਰ ਤਾਂ ਨਹੀਂ ਹੈ ਕਿ ਵੀ ਕੁਆਲਿਟੀ ਜੇ ਕੰਪਰੋਮਾਈਜ਼ ਹੋਇਆ ਤਾਂ ਹਜ਼ਾਰ ਰੁਪਏ ਦਾ ਜੀ। ਠੀਕ ਹੈ ਜੀ, ਬਿਲਕੁਲ ਜਿਹੜਾ ਫਲੈਟ ਜਿਹੜਾ ਉਹ ਹਜ਼ਾਰ ਰੁਪਏ ਦਾ ਰੇਟ ਕਰ ਦਿੱਤਾ ਹੈ।
ਹਾਂਜੀ ਹਾਂਜੀ,
ਤੇ ਇਸ ਤੋਂ ਇਲਾਵਾ ਭਾਜੀ ਆਪਣੇ ਕੋਲ ਹੋਰ ਕਿਹੜੀ ਕਿਹੜੀ ਆਈਟਮਾਂ ਅਵੇਲੇਬਲ ਨੇ?
ਜੈਕਟ।
ਜੈਕਟ ਜਿਹੜੀਆਂ ਜੈਂਟਸ ਜੈਕਟ ਨਾ, ਉਹ ਜੈਕਟਸ ਜਿਹੜੀਆਂ ਨੇ ਆਪਾਂ ਦੇਖ ਲੈਂਦੇ ਆ ਜੀ ਕਿਸ ਤਰ੍ਹਾਂ ਦੀ ਹੈ ਜੀ।
ਹਾਂਜੀ ਹਾਂਜੀ, ਅੰਦਰੋਂ ਫਰ ਵਾਲੀ ਹੈ, ਅੰਦਰ ਫਰ ਹੈ ਜੀ ਪੂਰੀ।
ਅੰਦਰੋਂ ਜਿਹੜੀ ਇਸ ਦੇ ਫਲੀਸ ਲੱਗੀ ਹੋਈ ਹੈ ਜੀ, ਇਹਦੇ ਵਿੱਚ ਵੀ ਸਟਾਕ ਪੂਰਾ ਜੀ ਆਪਣੇ ਕੋਲ, ਕਲਰ ਵੀ ਵੱਖ-ਵੱਖ ਮਿਲ ਜਾਣਗੇ ਜੀ।
ਆ ਦੇਖੋ, ਆ ਦੇਖੋ ਜੀ, ਕਲਰ ਪੇ ਹੈ, ਸਾਈਜ਼ ਪੇ ਹੈ, ਸਭ ਕੁਝ ਮਿਲੇਗਾ ਜੀ।
ਠੀਕ ਹੈ ਜੀ। ਤੋ ਇਹਨਾਂ ਦਾ ਭਾਜੀ ਕਿਆ ਰੇਟ ਕਰ ਦਿੱਤਾ ਜੀ ਤੁਸੀਂ? ਇਸ ਖਾਸ ਤੌਰ ਤੇ ਡਿਸਕਾਊਂਟ ਤੁਸੀਂ ਦਿੱਤੇ ਦੇ ਰਹੇ ਹੋ, ਹਰ ਚੀਜ਼ ਡਿਸਕਾਊਂਟ ਦੇ ਰੇਟ ਤੇ, ਕੀ ਰੇਟ ਕਰ ਦਿੱਤਾ ਜੀ?
ਆ ਦੇਖੋ ਜੀ, ਸਭ ਡਿਸਕਾਊਂਟ ਹੈ ਜੀ, ਛੇ ਸੌ ਰੁਪਏ ਜੀ, ਛੇ ਸੌ, ਛੇ ਸੌ ਰੁਪਏ ਜੀ,
ਛੇ ਸੌ ਰੁਪਏ ਫਲੈਟ ਹੈ ਵੀ ਛੇ ਸੌ ਰੁਪਏ ਜੀ। ਇੱਕੋ ਇੱਕ ਰੇਟ ਕਰ ਦਿੱਤਾ ਮਹਾਰਾਜ ਇਹਨਾਂ ਨੇ ਛੇ ਸੌ ਰੁਪਇਆ। ਆਮ ਬਾਜ਼ਾਰ ਦੇ ਵਿੱਚ ਭਾਜੀ ਗੱਲ ਕਰ ਰਹੀਏ ਤਾਂ ਫਰਕ ਕਿੰਨਾ ਕੁ ਸਾਡੇ ਕਸਟਮਰ ਨੂੰ ਪੈ ਜਾਊਗਾ ਕਿ ਆਹੀ ਚੀਜ਼ ਬਾਜ਼ਾਰ ਦੇ ਵਿੱਚ ਲੈਣੀ ਘੱਟੋ ਘੱਟ ਪੰਜਾਹ, ਮਤਲਬ ਜੇ ਤੁਸੀਂ ਮੰਨਦੇ ਹੋ ਕਿ ਇਹ ਬਾਰਾਂ ਸੌ ਤੇਰਾਂ ਸੌ ਰੁਪਏ ਦੀ ਜੈਕਟ ਜਿਹੜੀ ਮਿਲਦੀ ਹੈ ਜਾਂ ਹਜ਼ਾਰ ਰੁਪਏ ਦੀ, ਹਜ਼ਾਰ ਕਿਤੇ ਨਹੀਂ ਗਿਆ, ਉਹ ਜਿਹੜੀ ਮਿਲੇਗੀ ਆਪਾਂ ਨੂੰ ਸਿਰਫ ਇੱਥੇ ਕਿੰਨੇ ਦੀ ਜੀ?
ਪੰਜਾਹ ਪਰਸੈਂਟ, ਪੰਜਾਹ, ਪੰਜਾਹ ਪਰਸੈਂਟ, ਹਜ਼ਾਰ ਤਾਂ ਕਿਤੇ ਨਹੀਂ ਗਿਆ, ਪੰਜਾਹ ਪਰਸੈਂਟ ਡਿਸਕਾਊਂਟ।
ਛੇ ਸੌ ਰੁਪਏ ਦੀ। ਤੋਂ ਇਹ ਜਿਹੜੀਆਂ ਜੈਕਟਾਂ ਨੇ ਇਹਦੇ ਵਿੱਚ ਵੀ ਆਪਾਂ ਮੈਂ ਤੁਹਾਨੂੰ ਹੋਰ ਦਿਖਾ ਦਿੰਦਾ ਜੀ ਭਾਜੀ ਜਿਹੜਾ ਮੈਂ।
ਅਸੀਂ ਸਮਾਨ ਡਿਸਪਲੇ ਉਨਾ ਹੀ ਕੀਤਾ ਹੋਇਆ ਬਾਹਰ, ਠੀਕ ਹੈ ਜੀ, ਮਿੱਟੀ ਧੂੜ ਕਰਕੇ ਅਸੀਂ ਆਪਣਾ ਅੰਦਰ ਰੱਖੀਏ ਸਮਾਨ, ਜੋ ਅਵੇਲੇਬਲ ਪੂਰੀ ਹੈ।
ਹਾਂਜੀ ਹਾਂਜੀ ਠੀਕ ਹੈ ਜੀ। ਕਿੰਨੇ ਦਾ ਪੀਸ ਭਾਜੀ? ਛੇ ਸੌ ਰੁਪਏ, ਯਾਨੀ ਕਿ ਜਿਹੜਾ ਮਰਜ਼ੀ ਪੀਸ ਤੁਸੀਂ ਚੱਕ ਲਓ, ਸਾਰੇ ਪੀਸ ਕਿੰਨੇ ਦੇ ਨੇ?
ਛੇ ਸੌ ਰੁਪਏ ਦਾ, ਛੇ ਸੌ ਰੁਪਏ ਦਾ,
ਛੇ। ਭਾਜੀ ਇੱਕ ਵਾਰ ਫੇਰ ਇੱਥੋਂ ਦੁਬਾਰਾ ਜਿਹੜੀ ਰਿਵਰਸ ਤੁਸੀਂ ਇੱਕ ਵਾਰ ਸਾਰਾ ਸਟਾਕ ਦੱਸ ਦਿਓ ਜੀ।
ਛੇ ਸੌ ਰੁਪਏ ਦਾ, ਛੇ ਸੌ ਰੁਪਏ ਲਓ ਜੀ। ਆ ਚੱਕੋ ਛੇ ਸੌ ਰੁਪਏ ਜੀ।
ਜੈਕਟਾਂ ਦੀ ਗੱਲ ਕਰੀਏ, ਜੈਂਟਸ ਜੈਕਟ ਛੇ ਸੌ ਰੁਪਇਆ।
ਆ ਵੀ ਛੇ ਸੌ ਜੀ। ਆ ਲਓ ਜੀ, ਹਜ਼ਾਰ ਰੁਪਏ ਦਾ ਜੀ।
ਲੌਂਗ ਕੋਟ ਭਾਜੀ? ਹਜ਼ਾਰ ਰੁਪਇਆ। ਟੌਪ ਭਾਜੀ, ਲੌਂਗ ਟੌਪ ਜਿਹੜੇ ਇੱਥੇ ਸੀਗੇ ਪਏ ਹੋਏ।
ਆ ਹਜ਼ਾਰ ਰੁਪਏ ਜੀ। ਉਹ ਵੀ ਲਓ।
ਹਾਂਜੀ, ਕੀ ਰੇਂਜ ਭਾਜੀ ਉਹਨਾਂ ਦੀ?
ਇਹ ਲਓ, ਆ ਚੀਜ਼ ਚੈੱਕ ਕਰੋ, ਪੰਜ ਸੌ ਰੁਪਏ ਜੀ, ਪੰਜ ਸੌ ਰੁਪਏ ਜੀ, ਪੰਜ ਸੌ ਰੁਪਏ, ਪੰਜ ਸੌ ਰੁਪਏ।
ਰੇਟ ਪੰਜ ਸੌ ਰੁਪਇਆ। ਠੀਕ ਹੈ ਜੀ, ਆਜੋ ਆਜੋ ਅੱਗੇ। ਇੱਕ ਵਾਰ ਭਾਜੀ ਇਹ ਸਾਰਾ ਦੱਸ ਦਿਓ। ਇਹ ਜਿਹੜਾ ਖਾਸ ਤੌਰ ਤੇ ਜਿਹੜਾ ਕੱਪੜਾ ਹੈ, ਬਿਲਕੁਲ ਜਿਹੜਾ ਹੈ ਜਿਹੜਾ ਫਲੀਸ ਦਾ ਕੱਪੜਾ ਹੁੰਦਾ ਹੈ, ਬਿਲਕੁਲ ਜਿਹੜਾ ਬਿਲਕੁਲ ਸਮੂਥ ਫਿਨਿਸ਼ਿੰਗ ਜਿਹੜੀ ਹੈ ਬਹੁਤ ਸ਼ਾਨਦਾਰ ਹੈ, ਬਿਲਕੁਲ ਹੈ ਸ਼ਾਨਦਾਰ ਜਿਹੜੀ ਹੈ।
ਅਸੀਂ ਦੁਬਾਰਾ ਦਿਖਾਉਂਦੇ ਵੈਰਾਈਟੀ। ਆ ਦੇਖੋ, ਆ ਦੇਖੋ ਜੀ। ਅਸੀਂ ਕਲੈਕਸ਼ਨ ਚੈੱਕ ਕਰਾਓ ਜਰਾ, ਕਲੈਕਸ਼ਨ ਕਲੈਕਸ਼ਨ ਚੈੱਕ ਕਰਾਓ।
ਇਹਨਾਂ ਸਾਰਿਆਂ ਦਾ ਪ੍ਰਾਈਸ ਕਿੰਨਾ ਜੀ?
ਆ ਦੇਖੋ ਜੀ, ਤਿੰਨ ਤਿੰਨ ਸੌ ਰੁਪਏ, ਤਿੰਨ ਸੌ ਰੁਪਏ ਜੀ।
ਪ੍ਰਾਈਸ ਭਾਜੀ, ਪ੍ਰਾਈਸ ਇੱਕ ਵਾਰ ਫਿਰ ਰਿਪੀਟ ਕਰ, ਤਿੰਨ ਸੌ ਰੁਪਇਆ, ਤਿੰਨ ਸੌ ਰੁਪਇਆ ਨਾ ਜੀ।
ਆ ਦੇਖੋ ਜੀ, ਕਲੈਕਸ਼ਨ ਦੇਖੋ ਜੀ।
ਸਾਰੀ ਜਿਹੜੀ ਹੈ ਮਤਲਬ ਕਿ ਕੁਆਲਿਟੀ ਜਿਹੜੇ ਪੀਸ ਤੁਸੀਂ ਦੇਖ ਸਕਦੇ ਹੋ ਕਿ ਪਾਇਆ ਹੋਇਆ ਜਿਹੜਾ ਉਹ ਬਹੁਤ ਵਧੀਆ ਲੱਗੇਗਾ ਤੇ ਰੇਟ ਜਿਹੜਾ ਹੈ ਉਹ ਬਹੁਤ ਅੱਛਾ ਦੇ ਰਹੇ ਕਿ ਨਾ ਤਿੰਨ ਸੌ ਰੁਪਇਆ, ਤਿੰਨ ਸੌ ਰੁਪਇਆ।
ਆ ਲਓ ਜੀ, ਤਿੰਨ ਸੌ ਰੁਪਏ ਜੀ। ਆ ਲਓ,
ਤੋਂ ਇਹ ਇਹ ਜਿਹੜੇ ਉਸ ਤੋਂ ਇਲਾਵਾ ਮੈਂ ਪਹਿਲਾਂ ਦੱਸ ਚੁੱਕਿਆ ਤੁਹਾਨੂੰ ਕਿ ਜਿਹੜੇ ਬੱਚਿਆਂ ਦੀ ਕਲੈਕਸ਼ਨ ਹੈ, ਬੜੀ ਹੈਵੀ ਦੇ ਵਿੱਚ ਕਲੈਕਸ਼ਨ ਹੈ ਜੀ। ਇਹੀ ਚੀਜ਼ ਜਿਹੜੀ ਸ਼ੋਰੂਮ ਦੇ ਵਿੱਚ ਹੈ ਮੇਰੇ ਖਿਆਲ 'ਚ ਤੇ ਕਾਫੀ।
ਫੈਬਰਿਕ ਦੇਖੋ ਤੁਸੀਂ, ਫੈਬਰਿਕ ਚੈੱਕ ਕਰੋ ਇਹਦਾ, ਕੱਲੀ ਕੱਲੀ ਚੀਜ਼ ਦਾ ਦੇਖੋ।
ਹਾਂਜੀ, ਬਿਲਕੁਲ ਤੁਸੀਂ ਭਾਜੀ ਚੈੱਕ ਕਰ ਸਕਦੇ ਹੋ, ਮੇਰੇ ਹੱਥ 'ਚ ਪੀਸ ਫੜਿਆ ਹੋਇਆ ਬਿਲਕੁਲ ਜਿਹੜਾ ਹੈ ਸੌਫਟਨੈਸ ਇਹਦੀ ਪੂਰੀ ਹੈ, ਜਿਹੜੀ ਬੱਚੇ ਦੀ ਸਕਿਨ ਨੂੰ ਕੋਈ ਵੀ ਹਾਰਮ ਨਹੀਂ ਕਰੇਗਾ, ਜਿਸ ਤਰ੍ਹਾਂ ਖਾਸ ਤੌਰ ਤੇ ਬਿਲਕੁਲ ਜਿਹੜਾ ਸੌਫਟ ਦੇ ਵਿੱਚ ਰੱਖੇ ਗਏ ਜੀ।
ਆ ਲਓ, ਜਿਹੜਾ ਮਰਜ਼ੀ ਪੀਸ ਚੱਕੋ। ਆ ਦੇਖੋ, ਦੇਖੋ ਛੋਟੇ ਬੱਚੇ ਦਾ ਖਾਸ ਕਰਕੇ ਸੌਫਟ। ਆ ਦੇਖੋ ਜੀ, ਆ ਦੇਖੋ,
ਇਹ ਸਾਰਾ ਵੀ ਸੇਮ ਰੇਟ ਤੇ ਨਾ ਜੀ, ਤਿੰਨ ਸੌ ਰੁਪਇਆ, ਤਿੰਨ ਸੌ ਰੁਪਇਆ।
ਤਿੰਨ ਸੌ ਰੁਪਏ ਜੀ, ਤਿੰਨ ਸੌ ਰੁਪਏ ਜੀ, ਤਿੰਨ ਸੌ ਰੁਪਏ ਜੀ।
ਤੋਂ ਜਿਹੜੀ ਸਾਰੀ ਕਲੈਕਸ਼ਨ ਜਿਹੜੀ ਹੈ ਇਹ ਇਹਨਾਂ ਵੱਲੋਂ ਜਿਹੜੀ ਲਗਾ ਦਿੱਤੀ ਗਈ ਹੈ, ਖਾਸ ਤੌਰ ਤੇ ਸੇਲ ਨੂੰ ਜਿਹੜਾ ਬਰਕਰਾਰ ਰੱਖਿਆ ਗਿਆ ਹੈ, ਲੋਕਾਂ ਵੱਲੋਂ ਜਿਹੜਾ ਹੁੰਗਾਰਾ ਮਿਲਿਆ ਵਾ ਜੀ।
ਆ ਦੇਖੋ ਜੀ, ਬਿਲਕੁਲ ਜੀ, ਕਸਟਮਰ ਰਿਵਿਊ ਬਹੁਤ ਅੱਛੇ, ਤਾਂ ਕੰਟੀਨਿਊ ਕੀਤਾ ਜੀ ਅਸੀਂ।
ਭਾਜੀ ਇੱਕੋ ਗੱਲ ਹੈ, ਚੀਜ਼ ਦੀ ਕੋਈ ਕੰਪਲੇਂਟ ਨਾ ਹੋਵੇ, ਠੀਕ ਹੈ।
ਠੀਕ ਹੈ ਜੀ, ਕਸਟਮਰ ਕਰਕੇ ਬਸ ਇੱਕ ਪਰਸੈਂਟ ਵੀ ਨਹੀਂ ਆਏਗੀ ਜੀ,
ਜਦੋਂ ਕਸਟਮਰ ਆਵੇ ਤਾਂ ਪੀਸ ਦੇ ਕੇ ਪ੍ਰਾਈਸ ਨਾ ਵਧਾਇਆ ਜਾਵੇ। ਇਹ ਤਾਂ ਨਹੀਂ ਹੋਏਗਾ ਕਿ ਹਾਂਜੀ ਆਹ ਜਿਹੜਾ ਪਸੰਦ ਕਰ ਲਿਆ ਜੀ ਉਹ ਤਿੰਨ ਸੌ ਦਾ ਸੀਗਾ ਜੀ, ਇਹ ਚਾਰ ਸੌ ਦਾ ਜੀ।
ਕਦੇ ਵੀ ਨਹੀਂ ਹੋਏਗਾ ਜੀ ਇਹ, ਕਦੇ ਵੀ ਨਹੀਂ।
ਠੀਕ ਹੈ ਜੀ।
ਨਹੀਂ ਨਹੀਂ ਜੀ, ਤਿੰਨ ਸੌ ਰੁਪਏ ਜੀ, ਵਿਜ਼ਿਟ ਕਰੋ, ਤਿੰਨ ਸੌ ਰੁਪਏ
ਤੇ ਜਿਹੜੀ ਕਲੈਕਸ਼ਨ ਜਿਹੜੀ ਇਹਨਾਂ ਵੱਲੋਂ ਜਿਹੜੀ ਉਹ ਰੱਖੀ ਗਈ ਹੈ, ਇਸ ਤੋਂ ਇਲਾਵਾ ਵੀ ਸਟਾਕ ਜਿਹੜਾ ਪੂਰਾ ਆਪਣੇ ਕੋਲ ਹੈਗਾ ਜੀ। ਇਸ ਵਾਸਤੇ ਆਪਾਂ ਆਣਾ ਕਿਹੜੀ ਜਗ੍ਹਾ ਤੇ ਹੈ ਜੀ?
ਬਿਲਕੁਲ ਪਿਆ ਜੀ, ਸਟਾਕ ਪੂਰਾ ਜੀ। Main market, Ashu mobile care.
Main market Nangal, Ashu mobile care shop ਦੇ ਉੱਤੇ।
ਹਾਂਜੀ,
ਦੀਵਾਲੀ ਮੌਕੇ ਸੇਲ ਸ਼ੁਰੂ ਕੀਤੀ ਸੀ, ਪਿਆਰ ਮਿਲਿਆ ਲੋਕਾਂ ਦਾ। ਇੱਕ ਵਾਰ ਫਿਰ ਔਨ ਡਿਮਾਂਡ ਜਿਹੜੀ ਹੈ ਇਹ ਦੱਸਿਆ ਗਿਆ ਕਿ ਸਟਾਕ ਜਿਹੜਾ ਉਹ ਹੋਰ ਵੀ ਜ਼ਿਆਦਾ ਬਿਹਤਰ ਬਿਹਤਰ ਆ ਰਿਹਾ, ਪਰ ਜਿਹੜਾ ਰੇਟ ਜਿਹੜਾ ਉਹ ਰੇਟ ਜਿਹੜਾ ਉਹ ਬਰਕਰਾਰ ਰੱਖਿਆ, ਯਾਨੀ ਕਿ ਲੋਕਾਂ ਨੂੰ ਵੱਧ ਤੋਂ ਵੱਧ ਫਾਇਦਾ ਦੇਣ ਦੇ ਲਈ।
ਦੀਵਾਲੀ ਤੋਂ ਹੋਰ ਬਿਹਤਰ ਹੈ ਸਟਾਕ, ਰੇਟ ਅਸੀਂ ਬਰਕਰਾਰ। ਬਿਲਕੁਲ ਬਿਲਕੁਲ, ਲੋਕ ਬਹੁਤ ਖੁਸ਼ ਹੈ ਜੀ।
ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਇਸ ਤਰੀਕੇ ਨਾਲ ਚੱਲਦਾ ਰਹੇਗਾ ਜੀ।
ਹਾਂ, ਕਲੈਕਸ਼ਨ ਵਾਈਜ਼ ਇੰਨੇ ਖੁਸ਼ ਹੈ, ਕਲੈਕਸ਼ਨ ਇੰਨੀ ਬੈਸਟ ਹੈ ਕਹਿੰਦੇ, ਬਹੁਤ ਬੈਸਟ ਹੈ।
ਜੀ ਜੀ ਜੀ
ਤਾਂ ਅਸੀਂ ਆਪਣੇ ਪੇਜ ਦਾ ਨਾਮ ਨੂਰ ਕਲੈਕਸ਼ਨ ਰੱਖਿਆ ਹੈ।
ਠੀਕ ਹੈ ਜੀ। ਤੋਂ ਇਹ ਜਿਹੜੀ ਇਹਨਾਂ ਵੱਲੋਂ ਇੱਕ ਇੰਸਟਾਗ੍ਰਾਮ ਤੇ ਪੇਜ ਜਿਹੜਾ ਨੂਰ ਕਲੈਕਸ਼ਨ ਦੇ ਨਾਮ ਤੇ ਬਣਾ ਦਿੱਤਾ ਗਿਆ ਹੈ, ਤੋਂ ਤੁਸੀਂ ਉੱਥੇ ਨਵੇਂ ਅਪਡੇਟ ਤੇ ਨਵੇਂ ਆਫਰ ਗ੍ਰੈਬ ਕਰਨ ਦੇ ਲਈ ਪੇਜ ਨੂੰ ਤੁਸੀਂ ਦੇਖ ਸਕਦੇ ਹੋ।
ਠੀਕ ਹੈ ਜੀ, ਬਿਲਕੁਲ ਜੀ। ਅਪਡੇਟ, ਪ੍ਰਾਈਸ, ਕਲੈਕਸ਼ਨ ਸਾਰਾ ਕੁਝ ਉੱਥੇ ਮਿਲੂਗਾ ਤੁਹਾਨੂੰ।
ਠੀਕ ਹੈ ਜੀ। ਤੋਂ ਉਮੀਦ ਕਰਦੇ ਹਾਂ ਕਿ ਜਿਹੜਾ ਇਹ ਸਾਰਾ ਸਟਾਕ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਤੁਸੀਂ ਪਰਸਨਲੀ ਵਿਜ਼ਿਟ ਕਰੋ, ਇੱਥੇ ਆ ਕੇ ਦੇਖੋ ਤੇ ਇਸ ਆਫਰ ਨੂੰ ਗ੍ਰੈਬ।
ਆਉਣ ਵਾਲੇ ਟਾਈਮ 'ਚ ਅਸੀਂ ਗਰਮੀ ਨੂੰ ਵੀ ਕੰਟੀਨਿਊ, ਗਰਮੀ ਦੀ ਵੈਰਾਈਟੀ ਬਹੁਤ ਵਧੀਆ ਦਵਾਂਗੇ, ਗਰਮੀ 'ਚ ਇੱਦਾਂ ਚੱਲੂਗਾ।
ਠੀਕ ਹੈ ਜੀ। ਤੋਂ ਭਾਜੀ ਉਹਦਾ ਬਹੁਤ ਬਹੁਤ ਧੰਨਵਾਦ ਹੈ ਕਿ ਇੰਨੇ ਅੱਛੇ ਆਫਰ ਜਿਹੜੇ ਮੇਨ ਮਾਰਕੀਟ ਸ਼ਹਿਰ ਦੇ ਵਿੱਚ ਦੇ ਰਹੇ ਆ, ਜਿੱਥੇ ਮਹਿੰਗਾ ਮਹਿੰਗਾ ਸਮਾਨ ਮਿਲਦਾ ਉੱਥੇ ਤੁਸੀਂ ਵਧੀਆ ਕੁਆਲਿਟੀ ਦੇ ਕੱਪੜੇ ਸਸਤੇ ਦੇ ਰਹੇ।
ਠੀਕ ਹੈ ਜੀ, thank you ਜੀ। ਬਿਲਕੁਲ,
ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ ਤੇ ਹੋਰ ਅਪਡੇਟ ਲੈ ਕੇ ਅਸੀਂ ਤੁਹਾਡੇ ਤੱਕ ਸਾਂਝੇ ਹੋਵਾਂਗੇ। ਧੰਨਵਾਦ, ਜੈ ਹਿੰਦ ਸਰ।
ਜੈ ਸ਼ੰਕਰ।